ਕਿ ਇਦਾਂ ਲੱਗਾ ਕਿ ਜਿੱਦਾਂ ਲੋਕਤੰਤਰ ਦਾ ਘਾਣ ਹੋਇਆ ਹੈ ਉਹ ਗੋਲੀ ਕਿਸੇ ਦੇ ਵੀ ਵੱਜ ਸਕਦੀ ਸੀਗੀ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਦੀ ਜਾਨਲੇਵਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਜਾਨ ਦਾ ਨੁਕਸਾਨ ਨਹੀਂ ਹੋਇਆ ਪਰ ਇਹ ਹੈ ਕਿ ਜਿਹੜਾ ਸਾਡਾ ਉੱਥੇ ਸਮਰਥਕ ਸੀਗਾ ਉਹਦੀ ਬਾਹ ਦੇ ਉੱਤੇ ਗੋਲੀ ਵੱਜੀ ਹੈ ਇੱਕ ਬਾਹ ਤੇ ਇੱਕ ਬਾਹ ਤੇ ਕਿਰਪਾਨਾਂ ਦੇ ਨਾਲ ਵੀ ਟੱਕ ਵੱਜੇ ਨੇ ਉਹ ਸਾਰੀ ਬੋਰਡ ਨੂੰ ਇਕੱਠਾ ਕਰਤਾ ਤੇ ਐ ਨਹੀਂ ਸੀ ਲੱਗ ਰਿਹਾ ਕਿ ਮੈਂ ਇੱਕ ਬੋਰਡ ਦੇ ਵਿੱਚ ਆਇਆ ਐ ਲੱਗ ਰਿਹਾ ਸੀ ਮੈਂ ਬਹੁਤ ਹੀ ਵੱਡੇ ਪਰਿਵਾਰ ਦੇ ਵਿੱਚ ਆਇਆ ਉਹ ਸਾਰਾ ਭੋਲਾ ਜੀ ਦਾ ਤੇ ਸਾਰੇ ਮੋਤਬਾਰਾ ਦਾ ਬੱਬੀ ਪਹਿਲਵਾਨ ਜੀ ਦਾ ਇਹਨਾਂ ਦਾ ਪਰਿਵਾਰ ਹੈ ਬਾਕੀ ਮੈਂ ਇੱਕ ਮਾਫੀ ਮੰਗਣਾ ਚਾਹੁੰਦਾ ਕਿ ਮੈਨੂੰ ਮੋਤਬਾਰਾ ਦੇ ਨਾਮ ਨਹੀਂ ਪਤਾ ਮੈਂ ਗਰੀਵਰੀ ਜਿੰਨਾ ਮੋੜ ਹੌਲੀ ਹੌਲੀ ਬਾਕੇ ਹੋ ਜਾਣਗੇ ਫਿਰ ਮੈਂ ਨਾਮ ਲੈ ਕੇ ਵੀ ਸਾਰਿਆਂ ਨੂੰ ਸੰਬੋਧਨ ਕਰ ਲੇਗਾ ਪਰ ਮੈਂ ਇੱਕੋ ਗੱਲ ਕਹਿ ਰਿਹਾ ਜੀ ਕਿ ਪੂਰਾ ਇੱਕ ਪਰਿਵਾਰਕ ਤੌਰ ਤੇ ਇਹਨਾਂ ਨੇ ਇਕੱਠ ਕੀਤਾ ਤੇ ਬਹੁਤ ਮਜ਼ਾ ਆਇਆ ਤੇ ਇਹ ਸੰਤੁਸ਼ਟੀ ਹੋਈ ਦੇਖ ਕੇ ਸਾਡੀ ਜਿੱਤ ਨਿਸ਼ਚਿਤ ਹੈ ਜਨਾਬ ਸਾਹਿਬ ਅੱਜ ਜਿਹੜੀ ਬੋਲੀ ਬੜੀ ਮੱਧਪਾਗੀ ਗੱਲ ਆ ਆਪਣਾ ਕਿਵੇਂ ਦੇਖਦੇ ਹੋ ਤੇ ਕੀ ਕਾਰਵਾਈ ਵਾਕਿਆ ਹੋ ਗਈ ਉਹਨਾਂ ਤੋਂ ਜਿਹਨਾਂ ਸ਼ਰਧੀਆਂ ਅੰਸ਼ਰਾ ਦੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਜੇ ਦਲੇਰੀ ਇਥੋਂ ਤੱਕ ਵਧੀ ਹੈ ਕਿ ਜੇ ਇਲੈਕਸ਼ਨ ਕਮਿਸ਼ਨ ਦੀ ਆ ਇਲੈਕਸ਼ਨ ਕਮਿਸ਼ਨ ਨੂੰ ਆਪਾਂ ਬਹੁਤ ਐਕਸਟ੍ਰਿਕਟਕ ਪ੍ਰੋਸੀਜਰ ਸਮਝਦੇ ਆ ਕਿ ਜਿਹਦੇ ਵਿੱਚ ਨਿਰਪੱਖ ਹੋ ਕੇ ਪੁਲਿਸ ਕੰਮ ਕਰਦੀ ਹੈ ਕਿਸੇ ਵੀ ਲੀਡਰ ਦੇ ਦਬਾਅ ਨੇ ਠੇਠਾ ਨਹੀਂ ਹੁੰਦੀ ਪਰ ਅੱਜ ਦੇਖ ਕੇ ਇਦਾਂ ਲੱਗਾ ਕਿ ਜਿੱਦਾਂ ਲੋਕਤੰਤਰ ਦਾ ਘਾਣ ਹੋਇਆ ਹੈ ਉਹ ਗੋੜੀ ਕਿਸੇ ਦੇ ਵੀ ਵੱਜ ਸਕਦੀ ਸੀਗੀ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਦੀ ਜਾਨਲੇਵਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਜਾਨ ਦਾ ਨੁਕਸਾਨ ਨਹੀਂ ਹੋਇਆ ਪਰ ਇਹ ਹੈ ਕਿ ਜਿਹੜਾ ਸਾਡਾ ਉੱਥੇ ਸਮਰਥਕ ਸੀਗਾ ਉਹਦੀ ਬਾਹ ਦੇ ਉੱਤੇ ਗੋਲੀ ਵੱਜੀ ਹੈ ਇੱਕ ਬਾਹ ਤੇ ਤੇ ਇੱਕ ਬਾਹ ਤੇ ਕਿਰਪਾਨਾਂ ਦੇ ਨਾਲ ਵੀ ਟੱਕ ਵੱਜੇ ਨੇ ਸੋ ਇੱਕ ਬਹੁਤ ਹੀ ਜਾਨਲੇਵਾ ਹਮਲਾ ਕੀਤਾ ਗਿਆ ਉਹਨਾਂ ਉੱਤੇ ਕਿ ਮੈਂ ਇੱਕ ਇੱਕ ਕੁਝ ਹੋਰ ਨਹੀਂ ਹੈ ਇਹ ਸਿਰਫ ਜਿੱਦਾਂ ਪਹਿਲਵਾਨ ਜੀ ਕਹਿ ਰਹੇ ਨੇ ਕਿ ਹੁਣ ਚਾਰਾ ਨਹੀਂ ਕੋਈ ਲੱਭ ਰਿਹਾ ਦਿਨ ਰਹਿ ਗਏ ਨੇ 10 ਕੰਮ ਹੋਰ ਕੋਈ ਹੋਣਾ ਨਹੀਂ ਆ ਹਾਰ ਦੇ ਹਾਰ ਦੇ ਉਹ ਕਰਨਾ ਚਾਹੁੰਦੇ ਨੇ ਮਤਲਬ ਇੱਕ ਇੱਕ ਟੈਂਸ਼ਨ ਲੈਣਾ ਚਾਹੁੰਦੇ ਨੇ ਲੋਕਾਂ ਦੀ ਪਰ ਮੈਂ ਇਹ ਗੱਲ ਇਹੋ ਮੈਂ ਇਹੋ ਮੈਂ ਬੇਨਤੀ ਕਰਨਾ ਚਾਹੁੰਦਾ ਆ ਮੰਤਰੀ ਸਾਹਿਬ ਨੂੰ ਕਿ ਆਪਾਂ ਇੱਕ ਵਾਇਲੈਂਟ ਇਲੈਕਸ਼ਨ ਆਪਾਂ ਨਾਲ ਲੜੀਏ ਆਪਾਂ ਇੱਕ ਸਾਇਲੈਂਟ ਇਲੈਕਸ਼ਨ ਤੇ ਇੱਕ ਕਮਾਂ ਦੀ ਇਲੈਕਸ਼ਨ ਲੜੀਏ ਤੁਸੀਂ ਆਪਣੇ ਕੰਮ ਦੱਸੋ ਦੋਹਾਂ ਸਾਲਾਂ ਦੇ ਅਸੀਂ ਆਪਣੇ ਦੱਸਦੇ ਸਾਢੇ 7.5 ਸਾਲਾਂ ਦੇ ਬਾਕੀ ਇਹ ਲੋਕਾਂ ਦੀ ਕਚਹਿਰੀ ਨੂੰ ਰਹਿਣ ਦੀ ਏ ਇਹ ਲੋਕਾਂ ਦਾ ਇੱਕ ਜਵਾਬ ਰਹਿਣ ਦੀ ਜੋ ਉਹਨਾਂ ਨੇ ਇੱਕ ਤਰੀਕ ਨੂੰ ਦੇਣਾ ਤੇ 4 ਤਰੀਕ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਹੈ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ ਹੈ 2 ਨੰਬਰ ਤੋਂ 72 ਵੀ ਚਾਹੀਏ ਕਿ ਲਖਨਵਸੀ ਨੂੰ ਕਹਿਣਾ ਚਾਹੁੰਦੇ ਜਾਰਗੀ ਦੇ ਓਜਾ ਸਾਹਿਬ ਦੀ ਹੈਟ੍ਰਿਕ ਕਰੋ ਮੈਂ ਲਖਨਵਸੀ ਨੂੰ ਕਹਿਣਾ ਚਾਹੁੰਦਾ ਹੈ ਕਿ ਦੇਖੋ ਜੀ ਸਾਡੀ ਤੇ ਇੱਕ ਘਰ ਦਾ ਸੀ ਆਪਣਾ ਇਲਾਕਾ ਕਹਿੰਦੇ ਕਿਉਂਕਿ ਮਾਵੇਂ ਥੋੜੀ ਦੂਰ ਪੈਂਦਾ ਇਥੋਂ ਬਰੇ ਸਾਡੇ ਘਰ ਦਾ ਹਲਕਾ ਹੈ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਅੱਜ ਜਿੱਦਾਂ ਇੱਥੇ ਆ ਕੇ ਜਿੰਨਾ ਮੈਨੂੰ ਪਿਆਰ ਮਿਲਿਆ ਹੈ ਘਰ ਦਾ ਪਿਆਰ ਮਿਲਿਆ ਹੈ ਤੇ ਮੈਂ ਇਹੋ ਚਾਹੂੰਗਾ ਕਿ ਇਹੋ ਪਿਆਰ ਆਪਾਂ ਗਾਂਵ ਹੀ ਬਰਕਰਾਰ ਰੱਖੀਏ ਤੇ ਜਿੱਥੇ-ਜਿੱਥੇ ਵੀ ਸਰਦਾਰ ਗੁਰਜੀਤ ਸਿੰਘ ਔਜਲਾ ਵਿਅਸਤ ਹੋਣਗੇ ਜਦੋਂ ਵੀ ਉਹ ਵਿਅਸਤ ਹੋਣਗੇ ਤੇ ਮੈਂ ਆਪ ਹੁਣ ਗਾਂ ਚਾਹੂੰਗਾ ਕਿ ਮੈਂ ਇੱਥੇ ਬਾਰ-ਬਾਰ ਆ ਸਕਾਂ ਤੇ ਬਾਰ-ਬਾਰ ਇੱਥੇ ਆ ਕੇ ਪ੍ਰਧਾਨ ਜੀ ਨੂੰ ਪਹਿਲਵਾਨ ਜੀ ਨੂੰ ਤੇ ਬਾਹਰ ਸਾਰੇ ਆਪਣੇ ਜਿਹੜੇ ਮੋਹਤਬਰ ਨੇ ਸਾਰੇ ਪਰਿਵਾਰ ਨੂੰ ਜਿੰਨੇ ਇੱਥੇ ਸਮਰਥਕ ਆਏ ਸੀ ਸਾਰਿਆਂ ਨੂੰ ਮਿਲ ਸਕੀਏ ਤੇ ਉਹਨਾਂ ਦੇ ਨਾਲ ਦੁੱਖ-ਸੁੱਖ ਦੀਆਂ ਗੱਲਾਂ ਕਰ ਸਕੀਏ ਗੁਰਕਾਂਡ ਗੁਰਨਾਣਕਪੁਰਾ ਗੱਲ ਨੰਬਰ 3 ਚ ਗੁਰਮੀਤ ਭੋਲਾ ਜੀ ਲੋ ਜਿਹੜੀ ਕਿ ਬਾਡ ਲੈਵਲ ਦੀ ਇਹ ਮੀਟਿੰਗ ਕੀਤੀ ਗਈ ਹੈ ਪਰ ਛੋਟੀ ਜਿਹੀ ਮੀਟਿੰਗ ਰੱਖੀ ਸੀ ਇਹ ਜਲਸੇ ਦਾ ਰੂਪ ਤਾਂ ਰੰਗਰ ਗਈ ਲੋਕਾਂ ਦਾ ਪਿਆਰ ਲੋਕਾਂ ਦਾ ਵਿਸ਼ਵਾਸ ਲੋਕਾਂ ਦਾ ਹੋਇਆ ਟੱਕਾ ਉਹਨਾਂ ਨੇ ਆਪਣਾ ਛਾੜ ਕੇ ਤੇ ਲੀਡਰ ਸਾਹਿਬ ਨੇ ਦੱਸਿਆ ਕਿ ਸਾਡੇ ਨਾਲ ਪਿੱਛੇ ਧੋਖਾ ਹੋ ਗਿਆ ਹੀ ਇਸ ਵਾਰ ਇਹ ਧੋਖੇ ਨਹੀਂ ਹੋਣਾ ਨਾ ਹੀ ਅਸੀਂ ਕੋਈ ਗਲਤੀ ਕਰਨੀ ਆ ਇਸ ਵਾਰ ਕੋਈ ਇੱਕੋ ਮਕਸਦ ਆ ਕਿ ਸੰਵਧਾਨ ਨੂੰ ਬਚਾਉਣਾ ਤੇ ਉਹ ਹੀ ਦਾ ਸਬੂਤ ਕੋਈ ਦਾ ਸਾਹਮਣੂ ਪਾਰਲੀਮੈਂਟ 'ਚ ਬੈਠਣਾ ਹੋ ਗਿਆ ਜੇ ਸੰਵਧਾਨ ਨਹੀਂ ਰਹੇਗਾ ਤੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਜਾਈਗਾ ਅਵੇ ਮੋਦੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਦਾ ਤੇ ਦੁਬਾਰਾ ਉਸ ਤੋਂ ਬਾਅਦ ਲੈਕਚਰ ਨਹੀਂ ਉਹਨੇ ਕਦੀ ਹੁੰਦਿਆ ਇੱਕ ਵੱਡਾ ਸਵਾਲ ਇੱਥੇ ਵੀਰਪਾ ਜੀ ਆਪਣਾ ਅੱਜ ਜਿਹੜਾ ਵਾ ਸਦਾ ਗੁਰਜੀਤ ਸਿੰਘ ਉਹ ਜਿਹੜਾ ਉੱਪਰ ਜਿਹੜਾ ਸ਼ਰਾਬਤੀ ਅੰਸ਼ਰਾਂ ਦੇ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇੱਕ ਜ਼ਖਮੀ ਵੀ ਹੋਇਆ ਆਪਣਾ ਵਰਕਰ ਕਿਵੇਂ ਦੇਖਦੇ ਹੋ ਤੁਸੀਂ ਦੇਖੋ ਬਹੁਤ ਮਨ ਭਾਗੀ ਘਟਨਾ ਹੈ ਐਸੀ ਘਟਨਾ ਇਲੈਕਸ਼ਨਾਂ 'ਚ ਨਹੀਂ ਹੋਣੀ ਚਾਹੀਦੀ ਕਿਉਂਕਿ ਅਸਲਾ ਸਭ ਚਮ ਹੈ ਲੇਕਿਨ ਇਹ ਸ਼ਰਾਬਤੀ ਲੋਕ ਜਿਹੜੇ ਆ ਇਹ ਮਾਹੌਲ ਖਰਾਬ ਕਰਨ ਲੱਗੇ ਹੁੰਦੇ ਆ ਔਰ ਇਹ ਜਿਹੜੀ ਘਟਨਾ ਹੋਈ ਆ ਇਹਦੀ ਜਿੰਨੀ ਨੀਂਦਾ ਕੀਤੀ ਜਿਆਦਾ ਘਟਾ ਕਿਉਂਕਿ ਇਹ ਇੱਕ ਮੁਖਲਾਟ ਹੁੰਦੀ ਆ ਲੋਕਾਂ ਨੂੰ ਪਤਾ ਲੱਗਦਾ ਕਿ ਮੈਂ ਹਰਨ ਜਾ ਰਿਹਾ ਤੇ ਫਿਰ ਉਹ ਚੇਹ ਹਦੀਆਂ ਹਰਕਤਾਂ ਕਰਨ ਦੇ ਆਪੋ ਆਪ ਸੋੜੀ ਇਹ ਘਟਨਾ ਹੋਈ ਆ ਇਹ ਬਿਲਕੁਲ ਸੋਚੀ ਸਮਝੀ ਛਾਜੇ ਚਾ ਔਰ ਲੋਕਾਂ ਨੂੰ ਡਰਾਉਣ ਵਾਸਤੇ ਕੀਤੀ ਗਈ ਆ ਤਾਂ ਕਿ ਲੋਕ ਦਰਜਨ ਸਹਿਮਜਨ ਤੇ ਵੋਟ ਪਾਉਣ ਨਾ ਅੰਮ੍ਰਿਤਸਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੈਂ ਇਹ ਅਪੀਲ ਕਰਾਂਗੀ ਸ਼ਾਂਤੀ ਨਾਲ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਔਰ ਜਿਹੜਾ ਉਹਦਾ ਮੰਨੇਗਾ ਉੱਥੇ ਵੋਟਾਂ ਪਾ ਕੇ ਕਾਨੂੰਨ ਪਾ ਦੀ ਨਿਜ ਕਰਾ। ਉਹ ਕਰਨਾ ਤੋਂ ਅੱਜ ਗਰਨਾਨਕਪੁਰਾ ਗਲੀ ਨੰਬਰ 8 ਹਾਂਜੀ ਵਿਚੇ ਪ੍ਰੋਗਰਾਮ ਹੈ ਹਾਂਜੀ ਜਿੰਨੇ ਮੇਰੇ ਭੈਣ ਭਰਾ ਆਇਆ ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਹੱਥ ਨਾ ਹੱਤ ਕਰਕੇ ਹੱਥ ਲੰਬੇ ਕੀਤੇ ਹਾਂਜੀ ਇਹ ਸਾਰਾ ਆਪਣਾ ਪਰਿਵਾਰ ਆ ਅਸੀਂ ਮਿਲ ਜੁਲ ਕੇ ਸਾਰਿਆਂ ਨੇ ਪ੍ਰੋਗਰਾਮ ਕੀਤਾ ਬੜਾ ਲੋਕਾਂ ਦਾ ਇਕੱਠ ਦੇਖਣ ਨੂੰ ਮਿਲੇ ਇਲਾਕਾ ਨਵਾਸੀ ਕਾਫੀ ਲੰਬੇ ਸਮੇਂ ਤੱਕ ਵੇਖੇ ਰਹੇ ਕਿਵੇਂ ਦੇਖਦੇ ਹੋ ਤੇ ਕਿਵੇਂ ਉਹਨਾਂ ਦਾ ਧੰਨਵਾਦ ਕਰੋਗੇ ਮੈਂ ਸਾਰੇ ਇਲਾਕੇ ਦਾ ਧੰਨਵਾਦ ਕਰਦਾ ਜਿਹੜੇ ਮੇਰੀ ਇੱਕ ਸੱਦੇ ਤੇ ਆਏ ਹੋਏ ਨੇ ਹਾਂਜੀ ਬਾਕੀ ਇਹ ਆਪਣਾ ਹੁੰਦਾ ਕਿ ਜੋ ਤੁਸੀਂ ਬੀਜਿਆ ਉਹ ਕਟਣਾ ਆ हां ਅਸਾਂ ਕਿਸੇ ਨੂੰ ਗੁਮਰਾਹ ਨਹੀਂ ਕਰ ਸਕਦੇ ਅੱਜ ਓਪੋਜੀਸ਼ਨ ਸਰਕਾਰ ਆ ਇਹਨਾਂ ਇਕੱਠ ਕਰਨਾ ਬੜਾ ਔਖਾ ਲੋਕ ਡਰਦੇ ਵੀ ਨਹੀਂ ਘਰੋਂ ਨਿਕਲਦੇ ਅੱਜ ਦਾ ਓਜਲਾ ਸਾਹਿਬ ਦੇ ਉੱਥੇ ਗੋਲੀ ਚੱਲ ਗਈ ਆ ਇਦਾਂ ਸਾਨੂੰ ਵੀ ਡਰ ਲੱਗਦਾ ਸਾਡੀਆਂ ਮਾਵਾਂ ਨੂੰ ਵੀ ਡਰ ਲੱਗਦਾ ਦੇਖੋ ਜੀ ਇਹ ਲੋਕਤੰਤਰ ਆ ਇਹਦੇ ਚ ਇੰਜ ਨਹੀਂ ਕਰਨਾ ਚਾਹੀਦਾ ਧੱਕੇਸ਼ਾਹੀ ਵਾਲ ਤੇ ਧਿਆਨ ਰੱਖਣਾ ਨਹੀਂ ਚਾਹੀਦਾ ਤੁਸੀਂ ਪਿਆਰ ਨਾਲ ਕਿਸੇ ਨੂੰ ਜਿੱਤ ਸਕਦੇ ਜੇ ਧੱਕੇ ਨਾਲ ਕਿਸੇ ਨੂੰ ਜਿੱਤ ਨਹੀਂ ਸਕਦੇ ਅੱਜ ਓਜਲਾ ਸਾਹਿਬ ਦੀ ਜਿੱਤ ਦਿਖਾਈ ਦੇ ਰਹੀ ਆ ਤਾਂ ਕਰਕੇ ਬਖਲਾਏ ਹੋਏ ਨੇ ਓਫੀਸ ਓਫੀਸਨੀ ਸਾਹਿਬ ਆਏ ਨੇ ਆਪਣਾ ਅਸ਼ੋਨੀ ਪੱਪੂ ਜੀ ਆਇਆ ਗੁਰਜੀਤ ਸਿੰਘ ਸਾਹਿਬ ਦੇ ਬੇਟਾ ਬੱਬਰ ਭਾਜੀ ਆਇਆ ਬੱਬੀ ਭਾਜੀ ਕੋਲ ਬੈਠੇ ਆ ਸੀਨੀਅਰ ਜਿੰਨੇ ਵੀ ਲੀਡਰ ਸਾਡੇ ਭਰਾ ਆ ਕਿਵੇਂ ਇਹ ਤੇ ਸਾਡੇ ਭੀਸ਼ੰਪਤਮਾ ਇਹਨਾਂ ਦੇ ਇਹ ਸਾਡੇ ਪਿਤਾ ਸमान ਆ ਜੀ ਇਹਨਾਂ ਦੀ ਛਤਰ ਸ਼ਾਹ ਚ ਹੀ ਸਭ ਕੁਝ ਕਰ ਰਹੇ ਆ ਇਹ ਸਾਡੇ ਨਾਲ ਲੱਗੇ ਵੀ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਇਹਨਾਂ ਕਲਮਾਸਿਆਂ ਵੱਲੋਂ ਐਡਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਵਾ ਕੀ ਲੱਗਣ ਦਾ ਸੇਮ ਐਸੀ ਜਨ ਜੀ ਮੈਂ ਤੇ ਸਾਰੇ ਇਲਾਕਾ ਨਵਾਸੀਆਂ ਦਾ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਆ ਕਿਉਂਕਿ ਪਿਆਰ ਉਹਨੂੰ ਮਿਲਦਾ ਜਿਹੜਾ ਬੱਚਾ ਲਾਇਕ ਹੋਵੇ ਜਿਹੜਾ ਬੱਚਾ ਇੱਕਦਾਂ ਨਕਮਾ ਹੋਵੇ ਉਹਨੂੰ ਇਲਾਕਾ ਪਿਆਰ ਨਹੀਂ ਦਿੰਦਾ ਤੇ ਮੈਨੂੰ ਪਤਾ ਹੈ ਅਸੀਂ ਕਿਸੇ ਕੰਮ ਵੀ ਚੱਲਦੇ ਹਾਂ ਉਹਨੂੰ ਇਲਾਕੇ ਦਾ ਬਹੁਤ ਆਸ਼ੀਰਵਾਦ ਮਿਲਦਾ ਹੈ ਤੀਸਰੀ ਵਾਰ ਜਿਹੜਾ ਅ ਸਰਦਾਰ ਗੁਰਜੀਤ ਸਿੰਘ ਔੜਲਾ ਜੀ ਨੂੰ ਆਪਣਾ ਟਿਕਟ ਨਿਵਾਜੀ ਗਈ ਆ ਜਿੱਥੇ ਉਹਨਾਂ ਦੀ ਜ਼ਿੰਮੇਵਾਰੀ ਵਾਧੀ ਉੱਥੇ ਵੀ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਵਾਦਾ ਵਾ ਤੇ ਕਿਵੇਂ ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ ਮੈਸੇਜ ਕੀ ਦੋਗੇ ਆਪਣਾ ਅਸੀਂ ਤੇ ਇਹੋ ਹੀ ਕਵਾਂਗੇ ਕਿ ਜ਼ਮੀਨੀ ਵਰਕਰਾਂ ਦਾ ਖਿਆਲ ਰੱਖੋ ਔੜਲਾ ਸਾਹਿਬ ਆਈ ਉੱਪਰਲੇ ਭਾਈ ਆ ਲੀਡਰਾਂ ਨੂੰ ਵੇਂਦੇ ਆ ਇਹਨਾਂ ਨੇ ਕੰਮ ਨਹੀਂ ਕਰਨਾ ਜ਼ਮੀਨ ਵਾਲਿਆਂ ਨੇ ਕਰਨਾ ਜਿਹੜੇ ਜ਼ਮੀਨ ਨਾਲ ਜੁੜੇ ਆ ਜਿਹੜੇ ਘਰ ਘਰ ਜਾ ਕੇ ਲੋਕਾਂ ਨੂੰ ਗਾਈਡੈਂਸ ਦਿੰਦੇ ਆ ਜਿਹੜੇ ਉੱਪਰ ਬੈਠੇ ਹੋ ਤੇ ਆਪਣੇ ਘਰੋਂ ਬਾਹਰ ਨਹੀਂ ਨਿਕਲਦੇ ਤੇ ਆਪਣੌਨਾਂ ਦੀ ਜੱਦੀ ਸੁਣਦੇ ਆ ਤੁਸੀਂ ਜ਼ਮੀਨੀ ਦੀ ਸੁਣੋਗੇ ਤੇ ਮੇਰੇ ਸਾਹਮਣਾਂ ਤੁਹਾਨੂੰ ਆਪਣੇ ਘਰੋਂ ਬਾਹਰ ਨਿਕਲਣ ਦੀ ਵੀ ਲੋੜ ਹੈਗੀ ਤੁਸੀਂ ਅੱਗੇ ਝਣਾ ਲਾਸਟ ਸਵਾਲ ਇਲਾਕਾ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਪਲੱਸ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੀ ਕੀ ਅਪੀਲ ਰਹੇਗੀ ਮੈਂ ਤੇ ਉਹ ਹੀ ਕਹਾਂਗਾ ਕਿ ਸਾਰੇ ਕਾਂਗਰਸ ਪਾਰਟੀ ਦੇ ਹੱਥ ਤੱਕਲੇ ਕਰੋ ਜੇ ਕਾਂਗਰਸ ਪਾਰਟੀ ਨੂੰ ਤੁਸੀਂ ਜਿਤਾਓਗੇ ਪਹਿਲੋਂ ਜੇ ਕੋਈ ਵੀ ਚੀਜ਼ ਆਈ ਤੁਸੀਂ ਲਾ ਲਓ ਭਾਵੇਂ ਗੈਸ ਸਿਲੰਡਰ ਤੋਂ ਤੋਰਪੋ ਰੇਤਾ ਤੋਂ ਤੋਰਪੋ ਕਿ ਇਹ ਵੀ ਮਾਫੀਆ ਤੋਂ ਤੋਰਪੋ ਵਧਿਆ ਹੈ ਕਿਨੂੰ ਹੂੰ ਘਟਿਆ ਨਹੀਂ ਗਾ ਬਿਲਕੁਲ ਰੇਲ ਢਾਈ ਗੁਣਾ ਹੋ ਗਏ ਹੋਣਗੇ ਕੁਝ ਨਹੀਂ ਕ੍ਰਾਈਮ ਵੀ ਵਧਿਆ ਜੀ ਹੂੰ